ਸਾਮਰਾਜ ਸੀ, ਖੁਦ ਬਣ ਬਹਿ ਗਏ ਸਾਮਰਾਜ ਦੇ ਦਲਾਲ ਸੀ। ਜਿਹੜੇ ਕਹਿੰਦੇ ਵੈਰੀ ਹੁੰਦਾ ਸਾਡਾ ਸਾਮਰਾਜ ਸੀ, ਖੁਦ ਬਣ ਬਹਿ ਗਏ ਸਾਮਰਾਜ ਦੇ ਦਲਾਲ ਸੀ। ਜਿਹੜੀ ਨੀਤੀ ਲਾਗੂ ਹੁੰਦੀ ਸਾਮਰਾਜੀਆਂ ਦੀ, ਉਹਦੇ ਉੱਤੇ ਇਹਨਾਂ ਦੀ ਗਵਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਭੁੱਲ ਜਾਣ ਜਦੋਂ ਸਰਕਾਰਾਂ ਜ਼ਿੰਮੇਵਾਰੀਆਂ, ਭੁੱਲ ਜਾਣ ਜਦੋਂ ਸਰਕਾਰਾਂ ਜ਼ਿੰਮੇਵਾਰੀਆਂ, ਮੰਡੀਆਂ 'ਚ ਰੁਲਦੀਆਂ ਫਸਲਾਂ ਪਿਆਰੀਆਂ। ਭੁੱਲ ਜਾਣ ਜਦੋਂ ਸਰਕਾਰਾਂ ਜ਼ਿੰਮੇਵਾਰੀਆਂ, ਮੰਡੀਆਂ 'ਚ ਰੁਲਦੀਆਂ ਫਸਲਾਂ ਪਿਆਰੀਆਂ। ਪੁੱਤਾਂ ਨਾਲੋਂ ਵੱਧ ਜਿਹੜੀ ਫਸਲ ਪਿਆਰੀ ਹੁੰਦੀ, ਸੜਕਾਂ ਦੇ ਉੱਤੇ ਉਹ ਲਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਹੀ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਹੀ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਔਰਤਾਂ ਦੇ ਜਿਸਮਾਂ ਦਾ ਮੇਲਾ ਫੇਰ ਲੱਗਦਾ, ਬਣ ਜਾਂਦੀ ਔਰਤ ਤਮਾਸ਼ਾ ਸਾਰੇ ਜੱਗ ਦਾ। ਔਰਤਾਂ ਦੇ ਜਿਸਮਾਂ ਦਾ ਮੇਲਾ ਉੱਥੇ ਲੱਗਦਾ, ਬਣ ਜਾਂਦੀ ਔਰਤ ਤਮਾਸ਼ਾ ਸਾਰੇ ਜੱਗ ਦਾ। ਭੁੱਖਾ ਢਿੱਡ ਲੈ ਕੇ ਜਿਹੜੀ ਵਿਕਦੀ ਬਾਜ਼ਾਰਾਂ ਵਿੱਚ ਹਾਕਮਾਂ ਦੀ, ਉਹ ਵੀ ਤੇ ਸਤਾਈ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਕਰਦਾ ਬੁਲੰਦ ਜੇ ਕੋਈ ਹੱਕਾਂ ਦੀ ਆਵਾਜ਼ ਨੂੰ, ਕਹਿੰਦੇ ਆ ਬੜਾਵਾ ਦਿੰਦਾ ਇਹ ਅੱਤਵਾਦ ਨੂੰ। ਕਰਦਾ ਬੁਲੰਦ ਜੇ ਕੋਈ ਹੱਕਾਂ ਦੀ ਆਵਾਜ਼ ਨੂੰ, ਕਹਿੰਦੇ ਆ ਬੜਾਵਾ ਦਿੰਦਾ ਇਹ ਅੱਤਵਾਦ ਨੂੰ। ਚੁੱਪ ਕਰਵਾਉਂਦੇ ਫਿਰ ਡਾਂਗਾਂ ਨਾਲ ਉਹਨੂੰ, ਸੱਚ ਬੋਲਣ ਦੀ ਉੱਥੇ ਤਾਂ ਮਨਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਹੀ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਹੀ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਡੁੱਲਦਾ ਏ ਫੇਰ ਖੂਨ ਉੱਥੇ ਬੇਦੋਸ਼ਾਂ ਦਾ, ਹੁੰਦਾ ਏ ਕਤਲ ਉੱਥੇ ਰੋਜ਼ ਨਿਰਦੋਸ਼ਾਂ ਦਾ। ਡੁੱਲਦਾ ਏ ਖੂਨ ਫੇਰ ਉੱਥੇ ਬੇਦੋਸ਼ਾਂ ਦਾ, ਹੁੰਦਾ ਏ ਕਤਲ ਫੇਰ ਉੱਥੇ ਨਿਰਦੋਸ਼ਾਂ ਦਾ। ਖੂਨ ਲਾਲ ਬੁਝਦੀ ਏ ਧਰਤੀ ਤੇ ਆਈ, ਬਸ ਚੱਤੋ ਪੈਰ ਧਰਤੀ ਤੇ ਆਈ ਹੁੰਦੀ ਐ।
ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਇੱਕ ਗੱਲ ਪੈ ਗਈ ਆ ਸਮਝ ਸੁਖਪਾਲ ਨੂੰ, ਬਦਲਣਾ ਪੈਣਾ ਏ ਲਟੇਰਿਆਂ ਦੇ ਰਾਜ ਨੂੰ। ਇੱਕ ਗੱਲ ਪੈ ਗਈ ਆ ਸਮਝ ਸੁਖਪਾਲ ਨੂੰ, ਬਦਲਣਾ ਪੈਣਾ ਏ ਲਟੇਰਿਆਂ ਦਾ ਰਾਜ ਨੂੰ। ਚੁੱਪ ਚਾਪ ਸਭ ਕੁਝ ਜਰ ਜਾਣਾ, ਬਸ ਇਹ ਵੀ ਤਾਂ ਮਨੁੱਖ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਲੋਕਾਂ ਦੀ ਤਬਾਹੀ ਹੁੰਦੀ ਐ। ਜਿਹੜੇ ਕਹਿੰਦੇ ਵੈਰੀ ਹੁੰਦਾ ਸਾਡਾ ਸਾਮਰਾਜ ਸੀ, ਖੁਦ ਵਾੜ ਬਹਿ ਗਏ ਸਾਮਰਾਜ ਦੇ ਦਲਾਲ ਸੀ। ਜਿਹੜੀ ਨੀਤੀ ਲਾਗੂ ਹੁੰਦੀ ਸਾਮਰਾਜੀਆਂ ਦੀ, ਉਹਦੇ ਉੱਤੇ ਇਹਨਾਂ ਦੀ ਗਵਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਜਿੱਥੇ ਵਾੜ ਲੱਗ ਜਾਵੇ ਖਾਣ ਖੇਤ ਨੂੰ, ਬਸ ਫੇਰ ਉੱਥੇ ਖੇਤਾਂ ਦੀ ਤਬਾਹੀ ਹੁੰਦੀ ਐ। ਧੰਨਵਾਦ, ਜੈ ਸ਼੍ਰੀ ਰਾਮ, ਜਿੱਤ ਲੋਕਾਂ।